Amritsar ਬਾਰ ਐਸੋਸੀਏਸ਼ਨ ਦੇ ਮੈਂਬਰ ਅਤੇ Adv Lakhwinder Singh, ਜਿਹੜੇ ਕਿ ਛੱਤੀ ਸਾਲ ਦੇ ਸਨ ਔਰ ਇੱਥੇ ਅੰਮ੍ਰਿਤਸਰ ਵਿੱਚ ਪ੍ਰੈਕਟਿਸ ਕਰਦੇ ਸਨ, ਬੀਤੇ ਦਿਨੀ ਉਹਨਾਂ ਤੇ ਜਾਨਲੇਵਾ ਹਮਲਾ ਹੁੰਦਾ ਜੰਡਿਆਲਾ ਦੇ ਕੋਲ ਤੇ ਉਹਨਾਂ ਦੀ ਕਾਰ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਦੌਰਾਨ ਉਹ ਜ਼ਖਮੀ ਹੋ ਜਾਂਦੇ ਨੇ ਅਤੇ ਉਹ ਜ਼ੇਰੇ ਇਲਾਜ ਸਨ, ਪਰ ਬੀਤੇ ਦਿਨੀ ਉਹਨਾਂ ਦੀ ਮੌਤ ਹੋ ਗਈ। ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਜਿਨ੍ਹਾਂ ਪਾਸ ਲੋਕ ਇਨਸਾਫ ਲੈਣ ਵਾਸਤੇ ਪਹੁੰਚਦੇ ਨੇ ਵਕੀਲਾਂ ਕੋਲ, ਵਕੀਲ ਤੇ ਹੀ ਜਾਨਲੇਵਾ ਹਮਲਾ ਹੋ ਗਿਆ ਔਰ ਇਸ ਹਮਲੇ ਵਿੱਚ ਉਹਨਾਂ ਦੀ ਜਾਨ ਚਲੀ ਗਈ। ਤਾਂ ਤੁਹਾਨੂੰ ਜ਼ਿਲ੍ਹਾ ਕਚਹਿਰੀ ਦੇ ਤਸਵੀਰਾਂ ਦਿਖਾ ਦਿੰਦੇ ਹਾਂ, ਜਿੱਥੇ ਕਿ ਅੱਜ ਨੋ ਵਰਕ ਡੇ ਐਲਾਨਿਆ ਗਿਆ ਹੈ। ਪੰਜਾਬ ਭਰ ਵਿੱਚ ਜਿਹੜੀ ਕਿ ਇਹ ਸਟ੍ਰਾਈਕ ਕੀਤੀ ਗਈ ਹੈ, ਕਿਉਂਕਿ ਜੇ ਗੱਲ ਕਰ ਲਈਏ ਇਸ ਕੇਸ ਵਿੱਚ ਤਾਂ ਪੁਲਿਸ ਨੇ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ, ਪਰ ਜਿਹੜਾ ਮੁੱਖ ਆਰੋਪੀ ਦੱਸਿਆ ਜਾ ਰਿਹਾ ਹੈ ਉਸ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਅੱਜ ਵਕੀਲ ਨੇ ਜਿਹੜੇ ਕਿ ਉਹ ਹੜਤਾਲ ਤੇ ਨੇ, ਕਿਉਂਕਿ ਬਹੁਤ ਮੰਦਭਾਗੀ ਜਿਹੜੀ ਘਟਨਾ ਹੈ ਔਰ ਬਹੁਤ ਰੋਸ਼ ਵੀ ਹੈ ਇਸ ਘਟਨਾ ਨੂੰ ਲੈ ਕੇ। ਤਾਂ ਮੇਰੇ ਨਾਲ ਭਾਜੀ ਨੇ, ਗੱਲਬਾਤ ਕਰਾਂਗੇ। ਪਰ ਸਾਹਿਬ, ਕੀ ਕਹਿਣਾ ਹੈ, ਜੋ ਹਾਲਾਤ ਬਣੇ ਹੋਏ ਨੇ, ਵਕੀਲ ਤੇ ਜਿਹੜਾ ਹਮਲਾ ਹੋ ਗਿਆ, ਲਖਵਿੰਦਰ ਸਿੰਘ ਮਹਿਜ ਛੱਤੀ ਸਾਲ ਦੇ ਸਨ ਤੇ ਇੰਨੀ ਜ਼ਿਆਦਾ ਉਮਰ ਵੀ ਨਹੀਂ ਸੀ ਤੇ ਉਹਨਾਂ ਤੇ ਜਾਨਲੇਵਾ ਹਮਲਾ ਹੋ ਗਿਆ। ਪਹਿਲਾਂ ਤਾਂ ਚਲੋ ਦਾਖਲ ਸੀਗੇ ਹਸਪੀਟਲ ਵਿੱਚ, ਪਰ ਬੀਤੇ ਕੱਲ੍ਹ ਉਹਨਾਂ ਦੀ ਮੌਤ ਹੋ ਗਈ।
ਦੇਖੋ, ਇਸ ਗੱਲ ਦਾ ਸਾਰੇ ਹੀ ਬਾਰ ਮੈਂਬਰਸ ਨੂੰ ਦੁੱਖ ਵੀ ਹੈ ਤੇ ਰੋਸ਼ ਵੀ ਹੈ। ਇੱਕ ਉਹ ਵਕੀਲ ਜਿਹੜੇ ਕਿ ਲੋਕਾਂ ਨੂੰ ਇਨਸਾਫ ਦਿਵਾਉਂਦੇ ਨੇ, ਅੱਜ ਉਹ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਜਦੋਂ ਘਰੋਂ ਨਿਕਲੇ ਤੇ ਉਹਨਾਂ ਨੂੰ ਗੋਲੀਆਂ ਗੋਲੀਆਂ ਮਾਰ ਦਿੱਤੀਆਂ ਗਈਆਂ ਔਰ ਇਹ ਘਟਨਾ ਇੱਕੀ ਇੱਕੀ ਤਰੀਕ ਦੀ ਹੈ ਔਰ ਅੱਜ ਤੱਕ ਜਿਹੜੇ ਆ ਪੂ- ਪੂਰੇ ਮੁਲਜ਼ਮ ਫੜੇ ਨਹੀਂ ਗਏ, ਸਿਰਫ ਤੇ ਸਿਰਫ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਗਏ।
ਜੀ।
ਔਰ ਵਕੀਲਾਂ 'ਚ ਇੰਨਾ ਕੁ ਰੋਸ਼ ਹੈ, ਅੱਜ ਅਸੀਂ ਸਟੇਟ ਲੈਵਲ ਤੇ ਸਟ੍ਰਾਈਕ ਦੀ ਕਾਲ ਦਿੱਤੀ ਹੈ ਔਰ ਅਸੀਂ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਐਸਐਸਪੀ ਸਾਹਿਬ ਆਏ, ਐਸਐਸਪੀ ਸਾਹਿਬ ਨਾਲ ਗੱਲਬਾਤ ਹੋਈ ਹੈ, ਐਸਪੀ ਸਾਹਿਬ ਆਏ, ਉਹਨਾਂ ਨੇ ਸਾਨੂੰ ਪੂਰੀ ਇੰਸ਼ੋਰੈਂਸ ਦਿੱਤੀ ਵੀ ਅਸੀਂ ਜਲਦੀ ਤੋਂ ਜਲਦੀ ਜਿਹੜਾ ਮੇਨ ਮੁਲਜ਼ਮ ਹੈ ਉਹ ਅਸੀਂ ਉਹਨੂੰ ਫੜਾਂਗੇ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਾਂਗੇ।
ਹੂੰ ਹੂੰ ਕਾਰਨ ਕੀ ਰਹੇ ਨੇ, ਗੋਲੀ ਕਿਉਂ ਚਲਾਈ ਗਈ ਵਕੀਲ ਤੇ? ਕਿਉਂਕਿ ਤੁਹਾਡਾ ਮੈਂਬਰ ਵੀ ਸੀਗੇ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦਾ ਔਰ ਇੱਥੇ ਆ ਰਹੇ ਸੀ ਜਦੋਂ ਇੱਥੇ ਉਹਨਾਂ ਦੇ ਰਾਹ ਵਿੱਚ ਹੀ ਜਿਹੜੀ ਗੋਲੀ ਚਲਾਈ ਗਈ।
ਦੇਖੋ, ਇਹ ਸਭ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਾਲੇ ਤੱਕ ਇਨਵੈਸਟੀਗੇਸ਼ਨ ਪੂਰੀ ਨਹੀਂ ਹੋ ਸਕੀ। ਜਦੋਂ ਮੇਨ ਮੁਲਜ਼ਮ ਫੜਿਆ ਜਾਏਗਾ, ਇਨਵੈਸਟੀਗੇਸ਼ਨ ਕੰਪਲੀਟ ਹੋਏਗੀ, ਉਦੋਂ ਹੀ ਪਤਾ ਲੱਗੇਗਾ ਵੀ ਵਾਕਈ ਅਹ, ਮਤਲਬ ਕੀ ਹੈ ਮਸਲਾ, ਕੀ ਹੈ, ਕੀ ਹੈ।
ਕਿੱਥੇ ਕੀਤੀ? ਹੂੰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਹੈ। ਪੰਜਾਬ ਦੇ ਸੀਐਮ ਵੱਡੇ ਵੱਡੇ ਦਾਅਵੇ ਕਰਦੇ ਨੇ, ਅੱਜ ਰੰਗਲਾ ਪੰਜਾਬ ਦੀ ਗੱਲ ਕਰਦੇ ਨੇ, ਰੰਗਲਾ ਪੰਜਾਬ ਦਾ ਕੀ ਬਣਾਉਣਾ ਤੇ ਪਿਛਲੇ ਤਿੰਨ ਸਾਲਾਂ 'ਚ ਕੰਗਲਾ ਪੰਜਾਬ ਬਣਾ ਕੇ ਰੱਖ ਦਿੱਤਾ। ਲਾਅ ਐਂਡ ਆਰਡਰ ਦੇ ਵਿੱਚ ਇਹ ਹੈਗਾ ਵੀ ਲੋਕ ਸਵੇਰੇ ਘਰੋਂ ਨਿਕਲਦੇ ਨੇ, ਸ਼ਾਮ ਨੂੰ ਪਤਾ ਪਤਾ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਘਰ ਜਾਣਾ ਕਿ ਨਹੀਂ ਜਾਣਾ।
ਜੀ।
ਰੋਜ਼ ਨਿਤ ਅਹ ਨਿਤ ਨਵੇਂ ਕਾਂਡ ਹੁੰਦੇ ਨੇ, ਲੋਕਾਂ ਕੋਲ ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੋਕਾਂ ਦੇ ਮਰਡਰ ਕੀਤੇ ਜਾ ਰਹੇ ਨੇ, ਲੋਕਾਂ ਨੂੰ ਬੇਵਜ੍ਹਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਹੂੰ
ਔਰ ਕਿਉਂਕਿ ਇਹ ਜ਼ਿੰਮੇਵਾਰੀ ਸੀਐਮ ਦੀ ਬਣਦੀ, ਕਿਉਂਕਿ ਸੀਐਮ ਕੋਲ ਹੋਮ ਮਿਨਿਸਟਰੀ ਦਾ ਡਿਪਾਰਟਮੈਂਟ ਵੀ ਹੈ ਔਰ ਜਿੰਨੀ ਲਾਅ ਦੀ ਆਪਣਾ ਲਾਅ ਐਂਡ ਆਰਡਰ ਦੀ ਬਦਤਰ ਸਥਿਤੀ ਹੋ ਗਈ, ਉਹਨੇ ਉਸ ਤੋਂ ਪਹਿਲਾਂ ਕਦੇ ਨਹੀਂ ਹੋਈ।
ਜੀ। ਹੂੰ ਹੁਣ ਕੀ ਤੁਸੀਂ ਡਿਮਾਂਡ ਕਰ ਰਹੇ ਹੋ ਇੱਥੇ ਜਿਹੜਾ ਬੈਠੇ ਹੋਏ ਹੋ? ਕਿਉਂਕਿ ਤਿੰਨ ਆਰੋਪੀ ਤਾਂ ਪੁਲਿਸ ਨੇ ਫੜ ਲਏ ਸੀਗੇ। ਹੁਣ ਮੇਨ ਆਰੋਪੀ ਨੂੰ ਗ੍ਰਿਫਤਾਰ ਕਰਨ ਵਾਸਤੇ ਲਗਾ ਰਹੇ ਹੋ ਕਿ ਡਿਮਾਂਡ ਕਰਕੇ ਬੈਠੇ ਹੋਏ ਜੀ?
ਦੇਖੋ, ਇੱਕ ਤੇ ਸਭ ਤੋਂ ਵੱਡੀ ਸਾਡੀ ਇਹੋ ਡਿਮਾਂਡ ਹੈ ਵੀ ਆਪਣਾ ਜਿਹੜਾ ਮੁਲਜ਼ਮ ਹੈ, ਮੇਨ ਮੁਲਜ਼ਮ ਹੈ ਅਭੀ, ਉਹਨੂੰ ਅਰੈਸਟ ਕੀਤਾ ਜਾਵੇ।
ਹੂੰ
ਨਾਲ ਹੀ ਨਾਲ ਅਸੀਂ ਸੀਐਮ ਸਾਹਿਬ ਕੋਲ ਇਹ ਮੰਗ ਕਰਨੀ ਆ, ਅਸੀਂ ਸੀਐਮ ਸਾਹਿਬ ਕੋਲ ਇਹ ਵੀ ਉਮੀਦ ਕਰਦੇ ਸੀ ਵੀ ਜਿਹੜਾ ਐਡਵੋਕੇਟ ਹੈ ਇੱਕ, ਜਿਹੜਾ ਲੋਕਾਂ ਨੂੰ ਇਨਸਾਫ ਦਿਵਾਉਂਦਾ, ਸਾਡੀ ਗਿਣਤੀ ਜਿਹੜੀ ਹੈ ਚਾਲੀ ਤੋਂ ਪੰਜਾਹ ਹਜ਼ਾਰ ਹੈ ਕਰੀਬ ਕਰੀਬ ਆਪਣਾ ਪੰਜਾਬ ਦੇ ਵਿੱਚ, ਸਟੇਟ ਦੇ ਵਿੱਚ।
ਜੀ ਹਾਂ ਸਟੇਟ ਵਿੱਚ, ਹਾਂ
ਔਰ ਜੇ ਛੋਟੇ ਛੋਟੇ ਮੁੱਦਿਆਂ ਤੇ, ਮੰਨ ਲਓ ਜ਼ਹਿਰੀਲੀ ਸ਼ਰਾਬ ਦੇ ਨਾਲ ਬੰਦੇ ਮਾਰੇ ਗਏ, ਉਹਨਾਂ ਦਾ ਜਾ ਕੇ ਘਰ ਜਾ ਕੇ ਅਫਸੋਸ ਕਰ ਸਕਦੇ ਨੇ ਕਿ ਸਾਡਾ ਬੰਦਾ ਐਡਵੋਕੇਟ ਸੀ ਜਿਹੜਾ ਲੋਕਾਂ ਨੂੰ ਇਨਸਾਫ ਦਵਾਉਂਦਾ ਸੀ, ਕਿ ਉਹਨਾਂ ਦੀ ਡਿਊਟੀ ਨਹੀਂ ਸੀ ਬਣਦੀ ਵੀ ਉਹਨਾਂ ਦੇ ਘਰ ਜਾ ਕੇ ਅਫਸੋਸ ਕਰ ਸਕਣ, ਉਹਨਾਂ ਨੂੰ ਇੱਕ ਆਸ਼ਵਾਸਨ ਦੇ ਸਕਣ ਪਰਿਵਾਰ ਨੂੰ ਵੀ ਅਸੀਂ ਅਸੀਂ ਨਾਲ ਹਾਂ। ਨਾਲ ਹੀ ਅਸੀਂ ਸੀਐਮ ਸਾਹਿਬ ਤੋਂ ਇਹ ਮੰਗ ਕਰਦੇ ਹਾਂ ਕਿ ਸਾਡਾ ਵਕੀਲ ਚਲਾ ਗਿਆ, ਕਿਉਂਕਿ ਵਕੀਲ ਦੀ ਰੋਜ਼ੀ ਰੋਟੀ ਸਿਰਫ ਆਪਣਾ ਵਕਾਲਤ ਦੇ ਸਿਰ ਤੇ ਹੁੰਦੀ, ਉਹਨੂੰ ਕੋਈ ਪੈਨਸ਼ਨ ਨਹੀਂ ਹੁੰਦੀ, ਉਹਨੂੰ ਕੋਈ ਇਹ ਇੰਸ਼ੋਰੈਂਸ ਨਹੀਂ ਹੁੰਦੇ।
ਜੀ
ਅਸੀਂ ਸੀਐਮ ਸਾਹਿਬ ਕੋਲ ਮੰਗ ਕਰਨੇ ਆ ਜੀ, ਜੇ ਤੁਸੀਂ ਜਿਹੜੇ ਜ਼ਹਿਰੀਲੀ ਸ਼ਰਾਬ ਨਾਲ ਮਾਰੇ ਗਏ ਉਹਨਾਂ ਨੂੰ ਦਸ ਦਸ ਲੱਖ ਰੁਪਏ ਦੇ ਸਕਦੇ ਹੋ, ਤੇ ਕਮ ਸੇ ਕਮ ਸਾਡੇ ਵਕੀਲ ਦੇ ਪਰਿਵਾਰ ਨੂੰ ਘੱਟੋ ਘੱਟ ਘੱਟੋ ਘੱਟ ਇੱਕ ਕਰੋੜ ਰੁਪਏ ਦੀ ਗ੍ਰਾਂਟ ਜਿਹੜੀ ਉਹ ਸੀਐਮ ਰਿਲੀਫ ਫੰਡ ਤੋਂ ਦਿੱਤੀ ਜਾਵੇ। ਨਾਲ ਹੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਮੈਂਬਰ ਨੂੰ, ਕਿਉਂਕਿ ਬੱਚਾ ਅਠਾਰਾਂ ਸਾਲ ਦਾ ਹੋ ਗਿਆ, ਇੱਕ ਬੱਚਾ ਅਠਾਰਾਂ ਸਾਲ ਦਾ ਹੋ ਗਿਆ, ਉਹਨੂੰ ਨੌਕਰੀ ਦਿੱਤੀ ਜਾਵੇ ਸਰਕਾਰੀ, ਤੇ ਜਿਹੜਾ ਦੂਸਰਾ ਬੱਚਾ ਉਹਦੀ ਪੜ੍ਹਾਈ ਦਾ ਪੂਰਾ ਖਰਚਾ ਜਿਹੜਾ ਉਹ ਸਰਕਾਰ ਸਹਿਨ ਕਰੇ, ਤੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਹੈ ਉਹਨਾਂ ਦਾ ਧਿਆਨ ਰੱਖੇ।
ਹੂੰ
ਤੇ ਨਾਲ ਹੀ ਇੱਥੇ ਸਾਡੇ ਬਾਰ ਜਿਹੜੀ ਮੇਨ Amritsar ਬਾਰ ਹੈ ਜਾਂ ਸਾਰੀਆਂ ਬਾਰਾਂ, ਉਹਨਾਂ ਦੀ ਸਿਕਿਉਰਿਟੀ ਦਾ ਖਾਸ ਧਿਆਨ ਰੱਖਿਆ ਜਾਵੇ, ਕਿਉਂਕਿ ਹਰ ਰੋਜ਼ ਘੱਟੋ ਘੱਟ ਚਾਲੀ ਤੋਂ ਪੰਜਾਹ ਹਜ਼ਾਰ ਲੋਕ ਕੋਰਟ ਦੇ ਵਿੱਚ ਆਉਂਦੇ ਨੇ, ਔਰ ਕੋਰਟ ਦੇ ਇੱਕ ਚੌਂਕੀ ਹੈ ਜਿਹਦੇ ਅੱਠ ਤੋਂ ਦਸ ਮੁਲਾਜ਼ਮ ਹੈ, ਔਰ ਇਹ ਜਿਹੜੀ ਕੋਰਟ ਹੈ ਇਹ ਮਤਲਬ ਭਗਵਾਨ ਰੱਬ ਰੱਬ ਭਰੋਸੇ ਹੈ ਵੀ ਸਿਕਿਉਰਿਟੀ ਇੱਥੇ ਬਿਲਕੁਲ ਸਿਕਿਉਰਿਟੀ ਦਾ ਬੁਰਾ ਹਾਲ ਹੈ, ਕੁਝ ਕਦੇ ਵੀ ਕੋਈ ਵੀ ਮੰਦਭਾਗੀ ਘਟਨਾ ਹੋ ਸਕਦੀ ਹੈ।
ਜੀ
ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਨੇ ਆ ਕਿ ਸਿਕਿਉਰਿਟੀ ਜਿਹੜੀ ਕੋਰਟ ਦੀ ਸਿਕਿਉਰਿਟੀ ਉਹ ਟਾਈਟ ਹੋਵੇ।
ਗਗਨ ਜੀ, ਇੱਕ ਹੋਰ ਲਾਸਟ ਸਵਾਲ ਆ ਵੀ ਇਹ ਜਿਹੜੀ ਸਟ੍ਰਾਈਕ ਹੈ ਅੱਜ ਦੇ ਦਿਨ ਹੀ ਹੈ ਜਾਂ ਅੱਗੇ ਵੀ ਵੱਧ ਸਕਦੀ ਹੈ?
ਦੇਖੋ, ਅੱਜ ਸਾਡੀ ਸਟੇਟ ਲੈਵਲ ਤੇ ਕਾਲ ਸੀ, ਅਸੀਂ ਧਰਨਾ ਦਿੱਤਾ ਔਰ ਸਾਨੂੰ ਪੁਲਿਸ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਹੀ ਬੰਦਾ ਜਿਹੜਾ ਉਹ ਜਿਹੜਾ ਮੇਨ ਮੁਲਜ਼ਮ ਹੈ ਉਹ ਅਸੀਂ ਅਰੈਸਟ ਕਰਾ ਕਰਨਾ।
ਜੀ ਹੂੰ ਹੂੰ ਹੂੰ
ਅਸੀਂ ਇੱਕ ਦਿਨ ਵਾਸਤੇ, ਕਿਉਂਕਿ ਸਟੇਟ ਲੈਵਲ ਤੇ ਕਾਲ ਸੀ, ਅਸੀਂ ਧਰਨਾ ਦਿੱਤਾ। ਅਸੀਂ ਸ਼ਾਮ ਨੂੰ ਡਿਸਾਈਡ ਕਰਾਂਗੇ ਐਗਜ਼ੈਕਟਿਵ ਮੀਟਿੰਗ ਦੇ ਵਿੱਚ ਕਿ ਇਹ ਸਟ੍ਰਾਈਕ ਕੰਟੀਨਿਊ ਕਰਨੀ ਹੈ ਜਾਂ ਨਹੀਂ ਕਰਨੀ। ਹਾਲੇ ਅਸੀਂ ਕੋਈ ਫੈਸਲਾ ਨਹੀਂ ਲਿਆ ਇਸ ਬਾਰੇ, ਜਲਦੀ ਮੀਟਿੰਗ।
ਬਿਲਕੁਲ। ਸੀਐਮ ਰਿਲੀਫ ਫੰਡ ਤੋਂ ਜਿਹੜਾ ਕਿ ਲਖਵਿੰਦਰ ਸਿੰਘ ਐਡਵੋਕੇਟ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਇਆ ਸਹਾਇਤਾ ਰਾਸ਼ੀ ਦੇਣ ਦੀ ਮੰਗ ਕੀਤੀ ਗਈ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ Amritsar ਬਾਰ ਐਸੋਸੀਏਸ਼ਨ ਨੂੰ, ਜਿਹੜਾ ਕਿ ਲਖਵਿੰਦਰ ਸਿੰਘ ਐਡਵੋਕੇਟ ਮੈਂਬਰ ਸਨ ਔਰ ਬੀਤੀ ਇੱਕੀ ਜੁਲਾਈ ਨੂੰ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਸੀ ਜੰਡਿਆਲੇ। ਜੰਡਿਆਲੇ ਤੋਂ ਜਿਹੜਾ ਘਰ ਸੀ ਉੱਥੇ ਉਹਨਾਂ ਤੋਂ ਇੱਥੇ ਅੰਮ੍ਰਿਤਸਰ ਆ ਰਹੇ ਸਨ, ਕਿਉਂਕਿ ਇੱਥੇ ਹੀ ਪ੍ਰੈਕਟਿਸ ਕਰਦੇ ਸਨ ਅਤੇ ਬਾਰ ਐਸੋਸੀਏਸ਼ਨ ਅੰਮ੍ਰਿਤਸਰ ਦੇ ਮੈਂਬਰ ਸਨ। ਤਾਂ ਬੀਤੇ ਦਿਨੀ ਉਹਨਾਂ ਦੀ ਮੌਤ ਹੋ ਗਈ ਸੀ, ਇਲਾਜ ਸੀਗੇ ਜਿਹੜੇ ਇਲਾਜ ਤੇ ਉੱਥੇ ਮੌਤ ਹੋ ਗਈ। ਉਸ ਤੋਂ ਬਾਅਦ ਅੱਜ ਸਟੇਟ ਲੈਵਲ ਤੇ ਵਕੀਲਾਂ ਦੀ ਜਿਹੜੀ ਕਿ ਉਹ ਹੜਤਾਲ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮੰਗ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਤਿੰਨ ਆਰੋਪੀ ਤਾਂ ਗ੍ਰਿਫਤਾਰ ਕੀਤੇ ਗਏ ਨੇ ਤੇ ਮੁੱਖ ਆਰੋਪੀ ਜਿਹੜਾ ਕਿ ਉਸ ਦੀ ਛੇਤੀ ਤੋਂ ਛੇਤੀ ਗ੍ਰਿਫਤਾਰੀ ਹੋਵੇ, ਵਕੀਲਾਂ ਦੀ ਜਿਹੜੀ ਸੁਰੱਖਿਆ ਉਹ ਯਕੀਨੀ ਬਣਾਈ ਜਾਵੇ ਤੇ ਨਾਲ ਨਾਲ ਪਰਿਵਾਰ ਦੇ ਇੱਕ ਬੱਚੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਨਾਲ ਪਰਿਵਾਰ ਨੂੰ ਇੱਕ ਕਰੋੜ ਰੁਪਏ ਦੀ ਜਿਹੜੀ ਕਿ ਸਹਾਇਤਾ ਰਾਸ਼ੀ ਦੇਣ ਦੀ ਮੰਗ ਵੀ ਵਕੀਲਾਂ ਵੱਲੋਂ ਕੀਤੀ ਗਈ ਹੈ। ਔਰ ਆਖਿਆ ਜਾ ਰਿਹਾ ਵੀ ਜੇਕਰ ਇਹ ਡਿਮਾਂਡ ਉਹਨਾਂ ਦੀ ਪੂਰੀਆਂ ਨਹੀਂ ਹੁੰਦੀਆਂ ਤਾਂ ਸ਼ਾਮ ਨੂੰ ਐਗਜ਼ੈਕਟਿਵ ਦੀ ਜਿਹੜੀ ਮੀਟਿੰਗ ਹੋਏਗੀ, ਉਸ ਵਿੱਚ ਆਉਣ ਵਾਲਾ ਜਿਹੜਾ ਐਕਸ਼ਨ ਹੈ ਉਹ ਕੀ ਉਲੀਕਿਆ ਜਾਣਾ, ਉਸ ਦੇ ਬਾਰੇ ਜੋ ਕਿ ਗੱਲਬਾਤ ਤੇ ਵਿਚਾਰ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.